ਕੀ ਹਾਲ ਨੇ ਜੀ ਤੁਹਾਡੇ ਸਾਰਿਆਂ ਦੇ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਤੇ ਤੁਹਾਡੇ ਪਸੰਦ ਦੀਆਂ ਤੁਹਾਡੇ ਏਰੀਏ ਚੋਂ ਜਿੰਨੇ ਤੁਸੀਂ ਕਮੈਂਟ ਪਾਏ ਸੀਗੇ ਜਿਹੜੀ ਗੱਡੀ ਵਾਸਤੇ, ਜਿਹੜੇ ਏਰੀਏ ਚੋਂ, ਉੱਥੋਂ ਹੀ ਆਪਾਂ ਗੱਡੀਆਂ ਲੈ ਕੇ ਪਹੁੰਚੇ ਹਾਂ ਤੇ ਕਈ ਗੱਡੀਆਂ ਤੁਹਾਨੂੰ ਦੇਖਣ ਨੂੰ ਅੱਜ ਮਿਲਣਗੀਆਂ, ਪੂਰੀ ਆਪਾਂ ਗੱਲ ਕਰਾਂਗੇ। ਤੇ ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਤੁਸੀਂ ਨੋਟ ਕਰ ਸਕਦੇ ਹੋ, ਉੱਪਰ ਵਾਰ-ਵਾਰ ਚੱਲਦਾ ਰਹਿੰਦਾ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਮਸ਼ੀਨਰੀ ਹੈ, ਮੋਟਰਸਾਈਕਲ ਹੈ, ਕੋਠੀ ਹੈ, ਘਰ ਮਕਾਨ ਹੈ, ਤੁਸੀਂ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਤੁਸੀਂ ਇੱਕ ਵੀਡੀਓ ਪੂਰੀ ਜਾਣਕਾਰੀ ਭੇਜੋ ਆਪਣੇ ਕੋਲੇ। ਹੁਣ ਆਪਾਂ ਪਹਿਲੀ ਗੱਡੀ ਵਰਨਾ ਦੀ ਗੱਲ ਕਰਾਂਗੇ। ਵਰਨਾ ਦੋ ਹਜ਼ਾਰ ਗਿਆਰਾਂ model, second owner, A B S brake, March ਦੋ ਹਜ਼ਾਰ ਛੱਬੀ ਤੱਕ ਪਾਸਿੰਗ ਪਈ ਹੈ ਹਲੇ ਤੇ ਕੰਡੀਸ਼ਨ ਆਲ ਓਕੇ ਹੈ ਜੀ। ਤੇ ਦੋ ਟਾਇਰ ਆਪਾਂ ਨੂੰ ਪਚਾਸੀ ਤੋਂ ਨੱਬੇ ਪੈਸੇ, ਦੋ ਟਾਇਰ ਤੀਹ ਪੈਸੇ ਮਿਲ ਜਾਣਗੇ, ਦੋ ਟਾਇਰ ਤਾਂ ਪੈਣ ਵਾਲੀ ਹੈ ਜੀ। ਸੈਂਟਰ ਲੋਕ ਹੈ ਤੇ ਸਾਰਾ ਕੁਝ ਵਧੀਆ, ਅਲਾਈ ਲੱਗੇ ਨੇ, ਠੀਕ ਹੈ ਜੀ। ਤੇ ਵਧੀਆ ਗੱਡੀ ਹੈ ਤੇ ਸੇਲ ਕਰਨੀ ਹੈ, ਮਾਲਕ ਨੇ ਜਾਣਾ ਜੀ ਬਾਹਰ, ਵੀਜ਼ਾ ਲਗਵਾਉਣਾ, ਪੈਸਿਆਂ ਦੀ ਸਖਤ ਜ਼ਰੂਰਤ ਹੈ, ਤਾਂ ਕਰਕੇ ਗੱਡੀ ਸੇਲ ਕਰਨੀ ਹੈ। ਪਟਿਆਲੇ ਏਰੀਆ 'ਚ ਗੱਡੀ ਖੜੀ ਹੈ ਤੇ ਇੱਕ ਸੱਤਰ ਮਾਲਕ ਨੇ ਡਿਮਾਂਡ ਪਾਈ ਆਪਣੇ ਕੋਲੇ। ਬਾਕੀ ਮਾਲਕ ਜਿਹੜੇ ਹੈਗੇ ਆ, ਉਹਨਾਂ ਨੇ ਆਖਿਆ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਨੀਚੇ ਉੱਪਰ ਰੇਟ ਹੋ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਡੀਜ਼ਲ ਤੇ ਗੱਡੀ ਹੈ, ਆਲ ਓਕੇ ਹੈ, ਐਚ ਆਰ ਨੰਬਰ ਹੈ ਜੀ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਛਿਆਨਵੇਂ ਚਾਰ ਸੌ ਚੌਂਹਠ ਤਿਰਾਨਵੇਂ ਨੌ ਸੌ ਪੱਚੀ। ਸੈਕਿੰਡ ਫਿਰ ਤੋਂ ਆਪਾਂ ਵਰਨਾ ਗੱਡੀ ਲੈ ਕੇ ਪਹੁੰਚੇ ਹਾਂ ਇੱਕ ਹੋਰ ਇੱਕ ਹੋਰ ਵਰਨਾ ਗੱਡੀ ਤੁਸੀਂ ਦੇਖੋ। ਆਹ ਜਿਹੜੀ ਗੱਡੀ ਹੈ ਦਸ ਮਾਡਲ ਹੈ, ਇਹਦਾ ਰੇਟ ਇੱਕ ਦਸ ਹੈ। ਗੱਡੀ ਬਹੁਤ ਵਧੀਆ, ਨੁਕਸ ਕੋਈ ਨਹੀਂ, ਚਲਾਉਣ ਦੇ ਵਿੱਚ ਬਹੁਤ ਵਧੀਆ ਜੀ। ਗੱਡੀ ਖੜੀ ਆ ਮਲੋਟ ਏਰੀਆ 'ਚ, ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਤੇ ਮੌਕੇ ਤੇ ਘਾਟਾ ਵਾਧਾ ਰੇਟ ਹੋ ਜਾਊਗਾ। ਦਸ ਮਾਡਲ ਗੱਡੀ ਹੈ, ਟਾਇਰ ਬਹੁਤ ਵਧੀਆ ਮਿਲ ਜਾਣਗੇ, ਟਾਇਰਾਂ 'ਚ ਅਲਾਏ ਲੱਗੇ ਹੋਏ ਨੇ। ਗੱਡੀ ਦੀ ਕੰਡੀਸ਼ਨ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ, ਬਾਕੀ ਮਾੜੇ ਮੋਟੇ ਸਕ੍ਰੈਚ ਵਗੈਰਾ ਮਿਲ ਜਾਣਗੇ, ਬਾਕੀ ਕੋਈ ਮੇਜਰ ਐਕਸੀਡੈਂਟ ਗੱਡੀ ਹੈ ਨਹੀਂ, ਨਾ ਕੋਈ ਨੁਕਸਾ, ਵਧੀਆ ਸਮੂਥ ਚੱਲਦੀ ਆ, ਵਧੀਆ ਇੰਜਣ ਗੇਅਰ ਹੈ। ਤੇ ਜਾ ਕੇ ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ, ਕਾਗਜ਼ ਪੱਤਰ ਚੈੱਕ ਕਰਨੇ ਹੋਣ ਜਾ ਕੇ ਦੇਖ ਸਕਦੇ ਹੋ ਜੀ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ, ਨੰਬਰ ਹੈ ਜੀ ਬਾਹਠ ਅੱਠ ਸੌ ਛੱਤੀ ਇਕਵੰਜਾ ਦੋ ਸੌ ਤਰਤਾਲੀ। ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲੇ ਇੱਕ ਗੱਡੀ ਸਸਤੀ ਵੀ ਪਹੁੰਚੀ ਹੈ ਤੇ ਤੁਸੀਂ ਮੰਗ ਪਾਈ ਸੀਗੀ ਸਸਤੀ ਗੱਡੀ ਵਾਸਤੇ, ਲੈ ਕੇ ਪਹੁੰਚੇ ਆਪਾਂ। ਜ਼ਿਲ੍ਹਾ ਪੈ ਜਾਂਦਾ ਇਹਨਾਂ ਨੂੰ ਸੰਗਰੂਰ ਤੇ ਭਵਾਨੀਗੜ੍ਹ ਗੱਡੀ ਖੜੀ ਹੈ। ਮਾਲਕ ਨੇ ਕਿਹਾ ਵੀ ਇਸ ਗੱਡੀ ਨਾਲ ਕਿਸੇ ਨੇ ਆਪਦੀ maruti ਅੱਠ ਸੌ ਗੱਡੀ ਏਸੀ ਹੀਟਰ ਵਾਲੀ ਜਿਹੜੀ ਹੁੰਦੀ ਆ ਉਹ ਬਦਲਣੀ ਹੋਵੇ ਬਦਲ ਵੀ ਲੈਣਗੇ। ਮਾਡਲ ਦੋ ਹਜ਼ਾਰ ਇੱਕ ਹੈ ਤੇ ਸੰਤਾਲੀ ਹਜ਼ਾਰ ਰੁਪਇਆ ਕੀਮਤ ਹੈ, ਜੈਨ ਗੱਡੀ ਹੈ। ਮਾਲਕ ਨੇ ਕਿਹਾ ਗੱਡੀ ਤੇ ਇੱਕ ਰੁਪਿਆ ਲਾਉਣ ਦੀ ਲੋੜ ਨਹੀਂ, ਨਾ ਹੀ ਕੋਈ ਇੱਕ ਰੁਪਿਆ ਗੱਡੀ ਭਾਲਦੀ ਹੈ ਕਿਸੇ ਪਾਸੋਂ। ਮਾਲਕ ਨੇ ਕਿਹਾ ਵਧੀਆ ਗੱਡੀ ਹੈ, ਵਧੀਆ ਚਲਾਉਣ 'ਚ ਵਧੀਆ ਸਮੂਥ ਚੱਲਦੀ ਹੈ। ਰੇਟ ਉੱਪਰ ਨੀਚੇ ਹੋ ਜਾਊਗਾ, ਬਾਕੀ ਆਪਾਂ ਨੰਬਰ ਤੁਹਾਨੂੰ ਦੇ ਹੀ ਦਿੱਤਾ ਸਕਰੀਨ ਤੇ, ਤੁਸੀਂ ਗੱਲ ਕਰ ਸਕਦੇ ਹੋ। ਤੇ ਪੂਰੀ ਮਸ਼ੀਨਰੀਆਂ ਦੀ ਆਪਾਂ ਗੱਲ ਕਰ ਲਈ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਅੱਜ ਦੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਬਾਕੀ ਮਿਲਦੇ ਆ ਜੀ ਜਲਦੀ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਆ। ਜੇ ਕਿਸੇ ਕੋਲੇ ਕੁਝ ਵੀ ਹੈ ਜੀ ਵੇਚਣ ਵਾਸਤੇ, ਕੋਠੀ ਘਰ ਮਕਾਨ ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ, ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਨੰਬਰ ਆਪਣਾ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਲਾ ਤੇ ਲਾਈਕ ਵੀ ਜਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜ਼ਰੂਰੀ ਹੈ, ਸਾਰੇ ਜਣੇ ਕਰ ਦਿਓ, ਤੁਹਾਡੇ ਛੋਟੇ ਭਰਾ ਦਾ ਚੈਨਲ ਹੈ ਜੀ।